ਸਿੱਖਾਂ ਦੀ ਇੱਕੋ ਹੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ। ਸਾਰੀਆਂ ਪਾਰਟੀਆਂ ਅਗਰ ਕਾਇਮ ਰਹਿ ਸਕਦੀਆਂ, ਕੰਮ ਕਰ ਸਕਦੀਆਂ, ਤੇ ਸ਼੍ਰੋਮਣੀ ਅਕਾਲੀ ਦਲ ਵੀ ਕੰਮ ਕਰ ਸਕਦਾ ਆ। ਸ਼੍ਰੋਮਣੀ ਅਕਾਲੀ ਦਲ ਤੇ ਕਿਤੇ ਕਿਹੜਾ ਕਾਨੂੰਨ ਲਾਗੂ ਹੁੰਦਾ ਆ? ਇਹ ਤਾਂ ਹੁਕਮਨਾਮੇ ਆ, ਮੀਰੀ ਪੀਰੀ ਦਾ ਸਿਧਾਂਤ ਆ ਛੇਵੇਂ ਪਾਤਸ਼ਾਹ ਜੀ ਦਾ, ਅਸੀਂ ਉਹਦੀ ਪਾਲਣਾ ਕਰਨੀ ਆ। ਸੋ ਉਹ ਜੋ ਕਹਿ ਕੇ ਗਏ ਨੇ, ਸਿੰਘ ਸਾਹਿਬ ਨੇ ਕਿਹਾ, ਉਹਨਾਂ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਕੀਤਾ ਉਹਨਾਂ ਨੇ, ਨਾ ਹੀ ਹਾਮੀ ਭਰੀ ਆ। ਬਿਲਕੁਲ ਸਪਸ਼ਟ ਕਰ ਦਿੱਤਾ ਸਿੰਘ ਸਾਹਿਬ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਬਾਹਰ ਆ ਕੇ ਜਿਹੜੇ ਗੱਲ ਆਖੀ ਆ, ਉਹ ਗਲਤ ਆ।
ਲੇਕਿਨ ਵਡਾਲਾ ਸਾਹਿਬ, ਲਗਾਤਾਰ ਹੀ ਅਸਤੀਫੇ ਦੀ ਗੱਲ ਕੀਤੀ ਗਈ, ਬਹੁਤ ਸਾਰਾ ਪ੍ਰੈਸ਼ਰ ਰੇਜ਼ ਕਰਨਾ ਪਿਆ। ਜਥੇਦਾਰ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਿਹੜੀ ਉਹਨਾਂ ਵੱਲੋਂ ਅਨਾਉਂਸਮੈਂਟਸ ਕੀਤੀਆਂ ਗਈਆਂ, ਉਹ ਕਿਸੇ ਤਰ੍ਹਾਂ ਦੀਆਂ ਇਨ ਬਿਨ ਪਾਲਣਾ ਨਹੀਂ ਹੋ ਪਾ ਰਹੀ। ਕੀ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜੇ ਬਿਆਨ ਸੀ, ਉਹਨਾਂ ਨੂੰ ਛਿੱਕੇ ਟੰਗਦੇ ਨਜ਼ਰ ਆਏ ਨੇ?
ਦੇਖੋ ਜੀ, ਕੋਈ ਵੀ ਪੰਥ ਦਰਦੀ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਆ, ਚਾਹੇ ਕੋਈ ਵਰਕਰ ਆ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹ ਕਦੀ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਇਹ ਇੱਧਰ ਉੱਧਰ ਨਹੀਂ ਹੋ ਸਕਦੇ।
ਜੀ। ਸ਼੍ਰੋਮਣੀ ਅਕਾਲੀ ਦਲ ਬਾਗੀ ਦਾ ਵਫਦ ਜਿਹੜਾ ਸੀਗਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਮਿਲਣ ਵਾਸਤੇ ਪਹੁੰਚਿਆ ਸੀ, ਕਿਉਂਕਿ ਭਰਤੀ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰੀਆਂ ਕਾਸਰਾਈਆਂ ਲਗਾਈਆਂ ਜਾ ਰਹੀਆਂ ਸਨ। ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ, ਉਹ ਇਸ ਜਿਹੜੀ ਹੈ ਇਸ ਮੀਟਿੰਗ ਨੂੰ ਜਿਹੜਾ ਹੈ ਉਹ ਜਿਹੜਾ ਲੀਡ ਕਰਦੇ ਹੋਏ ਨਜ਼ਰ ਆਏ। ਬੇਸ਼ੱਕ ਇਹ ਵੀ ਗੱਲ ਕਹੀ ਗਈ ਸੀ ਕਿ ਬੀਬੀ ਜਗੀਰ ਕੌਰ ਜਿਹੜੇ ਨੇ, ਉਹ ਇਸ ਵਿੱਚ ਜਿਹੜਾ ਸ਼ਾਮਲ ਹੁੰਦੇ ਹੋਏ ਨਜ਼ਰ ਆਉਣਗੇ, ਲੇਕਿਨ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਆ ਕਿ ਜਥੇਦਾਰ ਨਾਲ ਕਿਹੜੀ ਕਿਹੜੀ ਜਿਹੜੀਆਂ ਨੇ ਗੱਲਾਂ ਜਿਹੜੀਆਂ ਨੇ ਉਹ ਹੋਈਆਂ ਨੇ। ਲੇਕਿਨ ਲਗਾਤਾਰ ਹੀ ਵਫਦ ਵੱਲੋਂ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨਾਲ ਮੁਲਾਕਾਤ ਜ਼ਰੂਰ ਕੀਤੀ ਗਈ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਨੇ ਚਰਚਾਵਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਲੇਕਿਨ ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਉਹਨਾਂ ਦੇ ਵਫਦ ਵੱਲੋਂ ਜੋ ਮਿਲ ਕੇ ਇੱਥੇ ਆਪਣੇ ਤਰਕ ਜਿਹੜੇ ਸੀਗੇ ਦਿੱਤੇ ਗਏ ਸੀ, ਜਿਸ ਤੋਂ ਬਾਅਦ ਦਲਜੀਤ ਸਿੰਘ ਚੀਮਾ ਵੱਲੋਂ ਪਹੁੰਚ ਕੇ ਜਿਹੜੇ ਸੀਗੇ ਉਹ ਆਪਣੇ ਜਿਹੜੀ ਸੀਗੀ ਉਹ ਮੀਡੀਆ ਨਾਲ ਸੰਬੋਧਨ ਕਰਦੇ ਹੋਏ ਕਈ ਵਿਚਾਰ ਜਿਹੜੇ ਸੀਗੇ ਉਹ ਸਾਂਝੇ ਜਿਹੜੇ ਸੀ ਉਹ ਕੀਤੇ ਗਏ ਸੀ। ਦੂਸਰੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ, ਉਹ ਜ਼ਰੂਰ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਲਗਾਤਾਰ ਹੀ ਜੋ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਵਫਦ ਵੱਲੋਂ ਜਥੇਦਾਰ ਹੁਣਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਸੀ ਵਿਚਾਰ ਕੀਤੇ ਗਏ ਸੀ, ਕਿਉਂਕਿ ਭਰਤੀ ਨੂੰ ਲੈ ਕੇ ਜਿਹੜੀ ਹੈ ਵਿਚਾਰ ਚਰਚਾ ਜਿਹੜੀ ਹੈ ਦੁਬਾਰਾ ਤੋਂ ਕੀਤੀ ਜਾ ਰਹੀ ਹੈ। ਲੇਕਿਨ ਲਗਾਤਾਰ ਹੀ ਪੰਜਾਬ ਦੇ ਵਿੱਚ ਜਿਹੜਾ ਸੀਗਾ ਉਹ ਨਵੀਂ ਪਾਰਟੀ ਦਾ ਗਠਨ ਵੀ ਹੋਇਆ ਹੈ, ਉਸ ਨੂੰ ਲੈ ਕੇ ਵੀ ਜ਼ਰੂਰ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤਾਂ ਜੋ ਕਿ ਕੁਛ ਨਾ ਕੁਛ ਕਲੈਰੀਫਿਕੇਸ਼ਨ ਸਾਹਮਣੇ ਹੋ ਸਕੇ। ਵਡਾਲਾ ਸਾਹਿਬ,
ਮੈਂ ਇਹਨੂੰ ਗੱਲਾਂ ਨਹੀਂ, ਉਹ ਆਂਦਾ ਰਹਿੰਦਾ ਤੁਹਾਡੇ ਹੁੰਦਿਆਂ ਅੱਜ।
ਵਡਾਲਾ ਸਾਹਿਬ, ਵਫਦ ਮਿਲਣ ਵਾਸਤੇ ਪਹੁੰਚਿਆ ਸੀਗਾ ਜੀ, ਬਹੁਤ ਵੱਡੇ ਬਿਆਨ ਜਿਹੜੇ ਸੀਗੇ ਉਹ ਦਿੱਤੇ ਗਏ ਜਦੋਂ ਮਿਲਿਆ ਗਿਆ ਸੀਗਾ ਜਗਜੀਤ ਸਿੰਘ ਚੀਮਾ ਹੋਣਾਂ ਵੱਲੋਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਕਿਹੜੀ ਜਿਹੜੇ ਇਸ਼ੂਜ਼ ਨੇ ਅੱਜ ਜਿਹੜੀ ਗੱਲਬਾਤ ਹੋਈ ਹੈ?
ਦੇਖੋ, ਅਸੀਂ ਅੱਜ ਤਾਂ ਆਏ ਸੀਗੇ ਬਤੌਰ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਹੁੰਦੇ ਹੋਏ, ਸਾਡੀ ਜ਼ਿੰਮੇਵਾਰੀ ਬਣਦੀ ਸੀ ਸਿੰਘ ਸਾਹਿਬ ਕੋਲ ਆ ਕੇ ਉਹਨਾਂ ਤੋਂ ਆਦੇਸ਼ ਲੈਣਾ ਕਿ ਸੱਤ ਮੈਂਬਰੀ ਕਮੇਟੀ ਵਾਸਤੇ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕਰਨੀ ਹੈ, ਉਸ ਦਾ ਕੀ ਹੁਕਮ ਆ ਸਿੰਘ ਸਾਹਿਬ ਵੱਲੋਂ? ਸੋ ਸਿੰਘ ਸਾਹਿਬ ਨੇ ਸਾਨੂੰ ਬਹੁਤ ਸਪਸ਼ਟਤਾ ਨਾਲ ਇਹ ਗੱਲ ਕਹੀ ਆ ਕਿ ਸੱਤ ਮੈਂਬਰੀ ਕਮੇਟੀ ਕਾਇਮ ਆ ਤੇ ਤੁਸੀਂ ਆਪਣੀ ਭਰਤੀ ਪ੍ਰਕਿਰਿਆ ਤੁਸੀਂ ਕਰੋਗੇ, ਤੇ ਇਹ ਗੱਲ ਉਹਨਾਂ ਨੇ ਸਾਫ਼ ਕਰਤੀ ਆ।
ਲੇਕਿਨ ਦਲਜੀਤ ਸਿੰਘ ਚੀਮਾ ਜਦੋਂ ਮਿਲੇ ਸੀਗੇ, ਉਹਨਾਂ ਦੇ ਬਿਆਨ ਕੁਝ ਹੋਰ ਸੀਗੇ। ਉਹ ਕਹਿੰਦੇ ਅਸੀਂ ਆਪਣੇ ਤਰਕ ਦਿੱਤੇ ਨੇ, ਤਰਕਾਂ ਦੇ ਹਿਸਾਬ ਨਾਲ ਉਸ ਤੋਂ ਬਾਅਦ ਜਿਹੜਾ ਆ ਸਾਹਮਣੇ ਚੀਜ਼ ਆਏਗੀ ਜੀ। ਹੁਣ ਅੱਜ ਕੀ ਗੱਲਬਾਤ ਹੋਈ ਹੈ, ਕੀ ਉਹਨਾਂ ਨੇ ਕਿਹਾ ਜੀ?
ਦੇਖੋ, ਉਹਨਾਂ ਨੇ ਆਪਣੇ ਤਰਕ ਦਿੱਤੇ ਹੋਣੇ ਆ, ਇਹ ਤਾਂ ਉਹ ਜਾਣਦੇ ਆ ਉਹਨਾਂ ਨੇ ਕੀ ਤਰਕ ਦਿੱਤੇ। ਦੂਸਰੇ ਪਾਸੇ ਵੀ ਆਪਣੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਕੋਲ ਬਹੁਤ ਸਾਰੇ ਕਾਨੂੰਨੀ ਮਾਹਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ 50-60 ਸਾਲ ਤੋਂ ਜੁੜੇ ਹੋਏ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਇਲੈਕਸ਼ਨ ਕਮਿਸ਼ਨ ਕੋਲ ਰਜਿਸਟਰ ਕਰਾਇਆ, ਉਹਨਾਂ ਦੇ ਦਸਤਖਤਾਂ ਹੇਠ ਰਜਿਸਟਰ ਹੋਇਆ, ਉਹਨਾਂ ਨੇ ਵੀ ਆ ਕੇ ਸਿੰਘ ਸਾਹਿਬ ਨੂੰ ਆਪਣੀ ਸਾਰੀ ਦਲੀਲ ਦਿੱਤੀ ਆ। ਉਹਨਾਂ ਨੇ ਵੀ ਸਾਰੀਆਂ ਜਿਹੜੀਆਂ ਨੋਟਿੰਗਸ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਦੱਸਤੀਆਂ, ਜਿਹੜੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਇਦਾਂ ਦੀਆਂ ਪਾਰਟੀਆਂ ਨੇ, ਚਾਹੇ ਉਹ ਮੁਸਲਿਮ ਧਰਮ ਦੇ ਨਾਲ ਸੰਬੰਧ ਰੱਖਦੀਆਂ ਹੋਣ, ਈਸਾਈ ਮਤ ਨਾਲ ਸੰਬੰਧ ਰੱਖਦੀਆਂ ਹੋਣ, ਸਿੱਖਾਂ ਦੀ ਤਾਂ ਇੱਕੋ ਹੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਸਾਰੀਆਂ ਪਾਰਟੀਆਂ ਅਗਰ ਕਾਇਮ ਰਹਿ ਸਕਦੀਆਂ, ਕੰਮ ਕਰ ਸਕਦੀਆਂ, ਤੇ ਸ਼੍ਰੋਮਣੀ ਅਕਾਲੀ ਦਲ ਵੀ ਕੰਮ ਕਰ ਸਕਦਾ ਆ। ਸ਼੍ਰੋਮਣੀ ਅਕਾਲੀ ਦਲ ਤੇ ਕਿੱਥੇ ਕਿਹੜਾ ਕਾਨੂੰਨ ਲਾਗੂ ਹੁੰਦਾ ਆ? ਇਹ ਤਾਂ ਹੁਕਮਨਾਮੇ ਆ, ਮੀਰੀ ਪੀਰੀ ਦਾ ਸਿਧਾਂਤ ਆ ਛੇਵੇਂ ਪਾਤਸ਼ਾਹੀ ਦਾ, ਅਸੀਂ ਉਹਦੀ ਪਾਲਣਾ ਕਰਨੀ ਆ। ਸੋ ਉਹ ਜੋ ਕਹਿ ਕੇ ਗਏ ਨੇ, ਸਿੰਘ ਸਾਹਿਬ ਨੇ ਕਿਹਾ, ਉਹਨਾਂ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਕੀਤਾ ਉਹਨਾਂ ਨੇ, ਨਾ ਹੀ ਹਾਮੀ ਭਰੀ ਆ। ਬਿਲਕੁਲ ਸਪਸ਼ਟ ਕਰ ਦਿੱਤਾ ਸਿੰਘ ਸਾਹਿਬ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਬਾਹਰ ਆ ਕੇ ਜਿਹੜੇ ਗੱਲ ਆਖੀ ਆ, ਉਹ ਗਲਤ ਆ।
ਲੇਕਿਨ ਵਡਾਲਾ ਸਾਹਿਬ, ਲਗਾਤਾਰ ਹੀ ਅਸਤੀਫੇ ਦੀ ਗੱਲ ਕੀਤੀ ਗਈ, ਬਹੁਤ ਸਾਰਾ ਪ੍ਰੈਸ਼ਰ ਰੇਜ਼ ਕਰਨਾ ਪਿਆ। ਜਥੇਦਾਰ ਹੋਣਾਂ ਵੱਲੋਂ ਵੀ ਕਿਹਾ ਗਿਆ ਕਿ ਜਿਹੜੀ ਉਹਨਾਂ ਵੱਲੋਂ ਅਨਾਉਂਸਮੈਂਟਸ ਕੀਤੀਆਂ ਗਈਆਂ, ਉਹ ਕਿਸੇ ਤਰ੍ਹਾਂ ਦੀਆਂ ਇਨ ਬਿਨ ਪਾਲਣਾ ਨਹੀਂ ਹੋ ਪਾ ਰਹੀ। ਕੀ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜੇ ਬਿਆਨ ਸੀ, ਉਹਨਾਂ ਨੂੰ ਛਿੱਕੇ ਟੰਗਦੇ ਨਜ਼ਰ ਆਏ ਨੇ?
ਦੇਖੋ ਜੀ, ਕੋਈ ਵੀ ਪੰਥ ਦਰਦੀ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਆ, ਚਾਹੇ ਕੋਈ ਵਰਕਰ ਆ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹ ਕਦੀ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਇਹ ਇੱਧਰ ਉੱਧਰ ਨਹੀਂ ਹੋ ਸਕਦੇ। ਕਦੀ ਵੀ ਆਪਣੇ ਉਹਦੇ ਵਿੱਚ ਕੋਈ ਕਮਜ਼ੋਰੀ ਨਹੀਂ ਆ ਸਕਦੀ। ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਹੀ ਆ, ਹੁੰਦੇ ਆਏ ਨੇ ਤੇ ਹੋਣੇ ਨੇ, ਇਹ ਵੀ ਹੋਣਗੇ। ਪਰ ਜਿਹੜੀ ਢਿੱਲ ਮੱਠ ਹੋਈ ਆ, ਜਿਹੜਾ ਟਾਈਮ ਲੱਗਾ, ਇਹ ਨਹੀਂ ਸੀ ਚਾਹੀਦਾ। ਜਿਨ੍ਹਾਂ ਨੇ ਢਿੱਲ ਮੱਠ ਕੀਤੀ ਆ, ਇਹ ਤਾਂ ਉਹ ਜਾਣਦੇ ਆ ਕਿਉਂ ਕੀਤਾ ਉਹਨਾਂ ਨੇ। ਨਹੀਂ ਤਾਂ 2 ਤਰੀਕ ਤੋਂ ਬਾਅਦ ਜਦੋਂ ਹੁਕਮਨਾਮੇ ਆਏ ਸੀਗੇ ਤੇ ਸਮੁੱਚੀਆਂ ਸੰਗਤਾਂ 'ਚ ਬੜੀ ਆਸ ਜਾਗ ਪਈ ਸੀਗੀ, ਬਹੁਤ ਇੱਕ ਜਜ਼ਬਾ ਕਾਇਮ ਹੋ ਗਿਆ ਸੀਗਾ ਤੇ ਉਹਨਾਂ ਦੇ ਮਨ ਵਿੱਚ ਇੱਕ ਫੇਰ ਭਰੋਸਾ ਬਣ ਗਿਆ ਸੀ, ਅਸੀਂ ਹੁਣ ਅਕਾਲੀ ਦਲ ਦੇ ਨਾਲ ਦੁਬਾਰਾ ਜੁੜਾਂਗੇ, ਅਕਾਲੀ ਦਲ ਨਵੀਂ ਰੂਪਰੇਖਾ ਦੇ ਨਾਲ ਮੁੜ ਪੁਨਰ ਸੁਰਜੀਤੀ ਵੱਲ ਅਕਾਲੀ ਦਲ ਵਧੂਗਾ ਅੱਗੇ।
ਲੇਕਿਨ ਫਿਰ ਅੱਜ ਤੋਂ ਜਿੱਦਣ ਮਾਘੀ ਮੇਲੇ ਦੇ ਉੱਤੇ ਅਨਾਉਂਸਮੈਂਟ ਹੋ ਰਹੀ ਸੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਸੀ। ਲੱਗਦਾ ਕਿ ਹਜੇ ਤੱਕ ਉਹ ਜਿਹੜੀ ਮਾਨਸਿਕਤਾ ਸੀ, ਉਹ ਹਜੇ ਤੱਕ ਅਡਾਪਟ ਨਹੀਂ ਕਰ ਪਾਏ ਸਾਬਕਾ ਪ੍ਰਧਾਨ?
ਦੇਖੋ ਜੀ, ਇਹ ਤਾਂ ਉਹਨਾਂ ਨੂੰ ਚਾਹੀਦਾ ਸੀ ਨਾ ਜੀ, ਸੁਖਬੀਰ ਸਿੰਘ ਬਾਦਲ ਜੀ ਨੂੰ ਚਾਹੀਦਾ ਸੀਗਾ ਵੀ ਅਗਰ ਤੁਸੀਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ, ਤੁਹਾਡਾ ਆਪਣੇ ਅਸਤੀਫਾ ਪ੍ਰਵਾਨ ਹੋ ਗਿਆ ਤੇ ਚਾਹੇ ਲੇਟ ਹੋਇਆ, ਲੇਕਿਨ ਫਿਰ ਤੁਹਾਨੂੰ ਚਾਹੀਦਾ ਸੀਗਾ ਨਿਮਰਤਾ ਦੇ ਨਾਲ, ਅਗਰ ਆਪਾਂ ਸਮਰਪਿਤ ਆ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਨੂੰ, ਅਕਾਲ ਤਖਤ ਸਾਹਿਬ ਨੂੰ, ਫਿਰ ਸਮਰਪਿਤ ਕਹਿਣਾ ਤਾਂ ਚਲੋ ਗੱਲ ਹੋਰ ਆ, ਹੋਣਾ ਚਾਹੀਦਾ ਆ। ਫਿਰ ਉਹਨਾਂ ਨੂੰ ਕਹਿਣਾ ਚਾਹੀਦਾ ਸੀ, ਭਾਈ ਨਹੀਂ, ਮੈਂ ਪ੍ਰਧਾਨ ਨਹੀਂਗਾ, ਠੀਕ ਆ। ਪ੍ਰਧਾਨ ਕਈ ਆਏ, ਕਈ ਗਏ, ਇਹ ਤਾਂ ਕੋਈ ਗੱਲ ਨਹੀਂ, ਪ੍ਰਧਾਨ ਅੱਗੇ ਰਹੇ, ਹੋਰ ਬੜੇ ਪ੍ਰਧਾਨ ਰਹੇ ਤੇ ਉਹਨਾਂ ਨੇ ਆਪਣੀ ਸੇਵਾ ਜਿਹੜੀ ਜਦੋਂ ਪ੍ਰਧਾਨ ਸੀ ਕਰ ਲਈ, ਅੱਜ ਉਹ ਪ੍ਰਧਾਨ ਨਹੀਂ ਸੀਗੇ। ਸੋ ਇਸ ਤਰੀਕੇ ਨਾਲ ਉਹਨਾਂ ਨੂੰ ਆਪ ਮੋਹਰੇ ਹੋ ਕੇ ਇਦਾਂ ਉਹਨਾਂ ਨੂੰ ਆਪਣੇ ਸਾਥੀਆਂ ਨੂੰ ਸਮਝਾਉਣ ਦੀ ਲੋੜ ਸੀਗੀ।
ਨਵੀਂ ਪਾਰਟੀ ਦਾ ਗਠਨ ਹੋ ਗਿਆ ਜੀ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਕਿਸ ਤਰ੍ਹਾਂ ਦੇਖਦੇ ਹੋ ਇਸ ਪਾਰਟੀ ਨੂੰ?
ਲੋਕਤੰਤਰ ਆ, ਸਾਰਿਆਂ ਨੂੰ ਖੁੱਲ੍ਹ ਆ। ਇਹ ਜਿਹੜਾ ਵੈਕਿਊਮ ਆ, ਜਿਹੜਾ ਖਲਾ ਪੈਦਾ ਹੋਇਆ ਸਿੱਖ ਪੋਲਿਟਿਕਸ ਵਿੱਚ, ਕੋਈ ਨਾ ਕੋਈ ਭਰਨ ਦੀ ਕੋਸ਼ਿਸ਼ ਕਰੂਗਾ ਹੀ। ਇਸ ਕਰਕੇ ਤਾਂ ਅਸੀਂ ਚਾਹੁੰਦੇ ਵੀ ਸਾਰਾ ਪੰਥ ਇਕੱਠਾ ਹੋਵੇ, ਅਸੀਂ ਚਾਹੁੰਦੇ ਏਕਤਾ ਹੋਵੇ ਸਮੁੱਚੇ ਅਕਾਲੀ ਦਲਾਂ ਵਿੱਚ, ਪੰਥਕ ਸੰਸਥਾਵਾਂ 'ਚ, ਸਾਰੀਆਂ ਜਿਹੜੀਆਂ ਵੀ ਜਿਹੜੇ ਸੰਤ ਮਹਾਂਪੁਰਖ ਨੇ ਇਕੱਠੇ ਹੋਣ, ਸਾਰੀਆਂ ਜਿਹੜੀਆਂ ਆਪਣੇ ਸਿਆਸੀ ਜਿਹੜੇ ਦਲ ਇਕੱਠੇ ਹੋਣ, ਇੱਕ ਮੰਚ ਤੇ ਇਕੱਠੇ ਹੋਣ, ਆਪਣਾ ਕੋਈ ਕਾਮਨ ਪ੍ਰੋਗਰਾਮ ਬਣਾਉਣ, ਉਸ ਪ੍ਰੋਗਰਾਮ ਨੂੰ ਲੈ ਕੇ ਜੋ ਸਾਡਾ ਟੀਚਾ ਆ, ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ, ਉਹਦੇ ਵੱਲ ਵਧੀਏ।
ਤੁਸੀਂ ਕਰੋਗੇ ਜੀ ਮੁਲਾਕਾਤ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ? ਕਿਉਂਕਿ ਉਹ ਕਹਿ ਰਹੇ ਜਿਹੜੇ ਵੀ ਸਹੀ ਨੇ ਉਹਨਾਂ ਨੂੰ ਅਸੀਂ ਆਪਣੀ ਪਾਰਟੀ ਚ ਲਵਾਂਗੇ।
ਦੇਖੋ, ਜਦੋਂ ਸਮਾਂ ਆਊਗਾ, ਜੇ ਲੋੜ ਪਈ ਤਾਂ ਕਰਾਂਗੇ। ਅਸੀਂ ਤਾਂ ਕਹਿੰਦੇ ਸਭ ਨਾਲ ਕਰਨੀ ਚਾਹੀਦੀ ਹੈ ਤੇ ਮੋਹਰੇ ਉਹਨੂੰ ਲੱਗਣਾ ਚਾਹੀਦਾ ਜਿਹਨੂੰ ਪੰਥ ਪ੍ਰਵਾਨ ਕਰੇ। ਇਹ ਕੋਈ ਇਹਦੇ 'ਚ ਕਿਸੇ ਹਉਮੈ ਨਹੀਂ, ਕੋਈ ਕਿਸੇ ਦਾ ਆਕੜ ਹੰਕਾਰ ਨਹੀਂਗਾ। ਜਿਹਨੂੰ ਪੰਥ ਪ੍ਰਵਾਨ ਕਰਦਾ ਉਹ ਮੋਹਰੇ ਲੱਗ ਜਾਵੇ, ਅਸੀਂ ਸਾਰੇ ਨਾਲ ਚੱਲਣ ਨੂੰ ਤਿਆਰ ਆ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਵੀ ਵਿਅਕਤੀ ਜਿਹੜਾ ਹੈ ਉਹ ਅੱਗੇ ਲੱਗ ਕੇ ਕਾਬਜ਼ ਹੋਣਾ ਚਾਹੁੰਦਾ ਹੈ ਜਾਂ ਪੰਜਾਬ ਤੇ ਪੰਜਾਬੀਅਤ ਦੀ ਕੋਈ ਗੱਲ ਚੁੱਕੇਗਾ, ਉਸ ਨਾਲ ਉਹ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਮਿਲਦੇ ਹੋਏ ਨਜ਼ਰ ਆਉਣਗੇ। ਲੇਕਿਨ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਦਾ ਸਭ ਤੋਂ ਵੱਡੀ ਮੁਲਾਕਾਤ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਸੀਗਾ ਕਿ ਜੋ ਭਰਮ ਜਿਹੜਾ ਸੀਗਾ ਫੈਲਾਇਆ ਜਾ ਰਿਹਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੋ ਬੀਤੇ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਮਿਲਿਆ ਸੀ, ਉਹਨਾਂ ਵੱਲੋਂ ਜੋ ਬਿਆਨ ਦਿੱਤੇ ਗਏ ਨੇ ਉਹ ਕਿਤੇ ਨਾ ਕਿਤੇ ਨਿੰਦਣਯੋਗ ਬਿਆਨ ਸੀਗੇ ਔਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਰਕ ਦਿੱਤੇ ਗਏ ਸੀ, ਉਹਦੇ ਵੀ ਜਿਹੜੇ ਵਿਚਾਰ ਨੇ ਉਹ ਸਾਂਝੇ ਜਿਹੜੇ ਨੇ ਉਹ ਕੀਤੇ ਗਏ ਨੇ। ਲੇਕਿਨ ਕਿਤੇ ਨਾ ਕਿਤੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬੀਅਤ ਦੀ ਗੱਲ ਕੀਤੀ ਜਾਵੇ, ਨਵੀਂ ਪਾਰਟੀ ਦੀ ਗੱਲ ਕੀਤੀ ਜਾਵੇ, ਤਾਂ ਸਾਰੇ ਇੱਕ ਵਿਅਕਤੀ ਦਾ ਇਹੀ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਲਈ ਸੋਚਣ ਦੀ ਜ਼ਰੂਰਤ ਹੈ। ਔਰ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇ ਜ਼ਰੂਰਤ ਪਈ ਤਾਂ ਉਹ ਵੀ ਜ਼ਰੂਰ ਉਹਨਾਂ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਉਣਗੇ। ਹੁਣ ਵੇਖਣਾ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇਸ ਉੱਤੇ ਕਿਹੜਾ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦਿੰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਮਾਘੀ ਮੇਲੇ ਦੇ ਉੱਤੇ ਪ੍ਰਧਾਨ ਕਹਿ ਕੇ ਸੰਬੋਧਨ ਲਗਾਤਾਰ ਹੀ ਕੀਤਾ ਜਾ ਰਿਹਾ ਸੀ ਔਰ ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਗੀ ਵੱਲੋਂ, ਧੜੇ ਵੱਲੋਂ ਵੀ ਇਸ ਦਾ ਇਤਰਾਜ਼ ਜਿਹੜਾ ਹੈ ਉਹ ਜਤਾਇਆ ਗਿਆ ਔਰ ਕਿਹਾ ਕਿ ਮਾਨਸਿਕਤਾ ਜਿਹੜੀ ਹੈ ਉਹ ਅਕਾਲੀ ਦਲ ਦੀ ਸਹੀ ਨਹੀਂ ਨਜ਼ਰ ਆ ਰਹੀ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਇਹ ਵਿਵਾਦ ਜਿਹੜਾ ਹੈ ਵਧਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਇਹ ਵਫਦ ਵੱਲੋਂ ਮਿਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਆਪਣੇ ਜਿਹੜੇ ਨੇ ਬਿਆਨ ਦਿੱਤੇ ਗਏ ਨੇ, ਉਹ ਕਿਹਾ ਜਾ ਰਿਹਾ ਕਿ ਜਿਹੜੀ ਕਮੇਟੀ ਦਾ ਗਠਨ ਫਸੀਲ ਤੋਂ ਕੀਤਾ ਗਿਆ ਸੀ 2 ਤਰੀਕ ਵਾਲੇ ਦਿਨ, ਉਹੀ ਜਿਹੜੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ ਤੇ ਉਹੀ ਕਮੇਟੀ ਜਿਹੜੀ ਹੈ ਨਵੀਂ ਭਰਤੀ ਜਿਹੜੀ ਕਰਦੀ ਹੋਈ ਨਜ਼ਰ ਆਵੇਗੀ। ਹੁਣ ਵੇਖਣਾ ਹੋਵੇਗਾ ਕਿ ਹੁਣ ਉਸ ਤੋਂ ਬਾਅਦ ਕੀ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਇੱਕ ਵਾਰ ਫਿਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਮਿਲੇਗਾ ਜਾਂ ਪੰਜਾਬ ਦੀ ਨਵੀਂ ਰੂਪਰੇਖਾ ਨੂੰ ਵੇਖਦੇ ਹੋਏ ਕੀ ਕੀ ਹੋਰ ਨਵੇਂ ਡਿਸੀਜਨ ਲਿੱਤੇ ਜਾ ਸਕਦੇ ਨੇ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.